13 ਫਰਵਰੀ ਨੂੰ ਹੋਣ ਵਾਲੀ ਮਹਾਪੰਚਾਇਤ ਸਬੰਧੀ ਕਿਸਾਨ ਅਗੂ ਸਰਵਨ ਸਿੰਘ ਪੰਦੇਰ ਦਾ ਵੱਡਾ ਬਿਆਨ ਸਾਹਮਣੇ ਆਇਆ ਮੈਂ ਸਰਵਨ ਸਿੰਘ ਪੰਦੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲ ਰਾ ਬੋਲਦਾ ਜੀ ਅੱਜ ਸ਼ੰਭੂ ਮੋਰਚੇ ਦੇ ਉੱਤੇ ਭਗਤੀ ਲਹਿਰ ਦੇ ਵੱਡੇ ਮਹਾਪੁਰਸ਼ ਬਾਬਾ ਰਵਿਦਾਸ ਜੀ ਦਾ ਜਨਮ ਦਿਹਾੜਾ ਸ਼ਰਧਾ ਨਾਲ ਮਨਾਵਾਂਗੇ ਅਰੋਨਾ ਦੀਆਂ ਸਿੱਖਿਆਵਾਂ ਤੇ ਚੱਲਣ ਦਾ ਐਲਾਨਾਂਗੇ ਇਦੇ ਨਾਲ ਦੀ ਨਾਲ ਅੱਜ ਖਨੌਰੀ ਬਾਰਡਰ ਤੇ 1 ਸਾਲ ਪੂਰਾ ਹੋਣ ਦੇ ਸਬੰਧ ਵਿੱਚ ਵੱਡੀ ਮਹਾਪੰਚਾਇਤ ਹੋ ਰਹੀ ਹੈਗੀ ਆ ਵੱਡਾ ਇਕੱਠ ਹੋਣਾ ਵਾ ਉੱਥੇ ਸਾਡੀ ਵੱਡੀ ਲੀਡਰਸ਼ਿਪ ਸਰਜੀਤ ਸਿੰਘ ਜੀ ਫੂਲ ਔਰ ਅਮਰਜੀਤ ਸਿੰਘ ਜੀ ਮੋੜੀ ਔਰ ਆਪਣੇ ਦਲਬਾਖ ਸਿੰਘ ਜੀ ਹਰੀਗੜ ਤੇ ਹੋਰ ਦੋ ਤਿੰਨ ਲੀਡਰ ਜਿਹੜੇ ਆ ਉਹ ਗੁਰਧਿਆਨ ਸਿੰਘ ਸਾਰੇ ਵੱਡੇ ਲੀਡਰ ਉੱਥੇ ਸ਼ਮੂਲੀਅਤ ਕਰਨਗੇ ਅ ਬੇਸ਼ੱਕ ਮੋਰਚੇ ਦੇ ਪ੍ਰੋਗਰਾਮਾਂ ਤੇ ਬਹੁਤ ਬਿਜੀ ਸ਼ਡਿਊਲ ਚੱਲ ਰਿਹਾ ਅ 13 ਨੂੰ ਕੱਲ ਇੱਥੇ ਵੀ 1 ਸਾਲ ਪੂਰਾ ਹੋ ਜਾਣਾ ਵਾ ਤੇ ਵੱਡਾ ਇਕੱਠ ਜਿਹੜਾ ਵਾ ਸ਼ੰਭੂ ਮੋਰਚੇ ਤੇ ਹੋਣਾ ਇਹਦੇ باوجود ਇਕਤਾ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਮੇਰੇ ਸਮੇਤ 7 ਮੈਂਬਰੀ ਜਥਾ ਜਿਹੜਾ ਵਾ ਉਹ ਡੈਪੂਟੇਸ਼ਨ ਜਿਹੜਾ ਵਾ ਜੜੀ ਐਸਕੇਮ ਦੀ ਮੀਟ ਗੋਰੀ ਚੰਡੀਗੜ੍ਹ ਉੱਥੇ ਗੱਲਬਾਤ ਨੂੰ ਜਾਊਗਾ ਔਰ ਇਸ ਹਾਸਤੇ ਨਾਲ ਵੀ ਅੰਦੋਲਨ ਜੜੀ ਸਰਕਾਰ ਨਾਲ ਸਾਡਾ ਚੱਲ ਰਿਹਾ ਸਰਕਾਰ ਬਹੁਤ ਵੱਡੀ ਆ ਔਰ ਕਿਸਾਨਾਂ ਮਜ਼ਦੂਰਾਂ ਦੀਆਂ ਸਮੱਸਿਆਵਾਂ ਵੀ ਬਹੁਤ ਵੱਡੀਆਂ ਨੇ ਜੜੀਆਂ ਮੰਗਾ ਅਸੀਂ ਨੱਪਟਾਉਣਾ ਚੰਨੇ ਆ ਉਹਨਾਂ ਦੇ ਨਵੇੜੇ ਲਈ ਸੰਪੂਰਨ ਇਕਤਾ ਚਾਹੀਦੀ ਆ ਇਹ ਦੇਸ਼ ਦੇ ਕਿਸਾਨ ਮਜ਼ਦੂਰ ਤੇ ਆਮ ਪੰਜਾਬੀ ਵੀ ਚਾਹੁੰਦੇ ਹੈਗੇ ਆ ਕਿ ਸੰਪੂਰਨ ਇਕਤਾ ਹੋਵੇ ਤੇ ਕੱਲ ਵਾਸਤੇ ਵੀ ਲੋਕਾਂ ਨੂੰ ਵੱਧ ਤੋਂ ਵੱਧ ਗਿਣਤੀ ਵੇ ਕਿੱਥੇ ਪਹੁੰਚਣ ਔਰ ਬਹੁਤ ਸਾਰੇ ਆਗੂਆਂ ਦੀ ਡਿਊਟੀ ਅਸੀਂ ਤਿਆਰੀਆਂ ਕਰਨ ਵਾਸਤੇ ਸ਼ੰਭੂ ਮੋਰਚੇ ਤੇ ਵੀ ਲਾਈ ਹੋਈ ਆ ਧੰਨਵਾਦ 13 ਫਰਵਰੀ ਨੂੰ ਹੋਣ ਵਾਲੀ ਮਹਾ ਪੰਚਾਇਤ ਸਬੰਧੀ ਕਿਸਾਨ ਅਗੂ ਸਰਵਨ ਸਿੰਘ ਪੰਦੇਰ ਦਾ ਵੱਡਾ ਬਿਆਨ ਸਾਹਮਣੇ ਆ ਮੈਂ ਸਰਵਨ ਸਿੰਘ ਪੰਦੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲ ਰਾ ਬੋਲਦਾ ਜੀ ਅੱਜ ਸ਼ੰਭੂ ਮੋਰਚੇ ਦੇ ਉੱਤੇ ਭਗਤੀ ਲਹਿਰ ਦੇ ਵੱਡੇ ਮਹਾਪੁਰਸ਼ ਬਾਬਾ ਰਵਿਦਾਸ ਜੀ ਦਾ ਜਨਮ ਦਿਹਾੜਾ ਸ਼ਰਧਾ ਨਾਲ ਮਨਾਵਾਂਗੇ ਅਰੋਨਾ ਦੀਆਂ ਸਿੱਖਿਆਵਾਂ ਤੇ ਚੱਲਣ ਦਾ ਐਦਲਾਂਗੇ ਇਹਦੇ ਨਾਲ ਦੀ ਨਾਲ ਅੱਜ ਖਨੌਰੀ ਬਾਰਡਰ ਤੇ 1 ਸਾਲ ਪੂਰਾ ਹੋਣ ਦੇ ਸਬੰਧ ਵਿੱਚ ਵੱਡੀ ਮਹਾਪੰਚਾਇਤ ਹੋ ਰਹੀ ਹੈਗੀ ਆ ਵੱਡਾ ਇਕੱਠ ਹੋਣਾ ਵਾ ਉੱਥੇ ਸਾਡੀ ਵੱਡੀ ਲੀਡਰਸ਼ਿਪ ਸਰਜੀਤ ਸਿੰਘ ਜੀ ਫੂਲ ਔਰ ਅਮਰਜੀਤ ਸਿੰਘ ਜੀ ਮੋੜੀ ਔਰ ਆਪਣੇ ਦਲਬਖ ਸਿੰਘ ਜੀ ਹਰੀਗੜ ਤੇ ਹੋਰ ਦੋ ਤਿੰਨ ਲੀਡਰ ਜੜੇ ਆ ਉਹ ਗੁਰਧਿਆਨ ਸਿੰਘ ਸਾਰੇ ਵੱਡੇ ਲੀਡਰ ਉੱਥੇ ਸ਼ਮੂਲੀਅਤ ਕਰਨਗੇ ਬੇਸ਼ੱਕ ਮੋਰਚੇ ਦੇ ਪ੍ਰੋਗਰਾਮਾਂ ਤੇ ਬਹੁਤ ਬਿਜੀ ਸ਼ਡਿਊਲ ਚੱਲ ਰਿਹਾ ਅਰ 13 ਨੂੰ ਕੱਲ ਇੱਥੇ ਵੀ 1 ਸਾਲ ਪੂਰਾ ਹੋ ਜਾਣਾ ਵਾ ਤੇ ਵੱਡਾ ਇਕੱਠ ਜਿਹੜਾ ਵਾ ਸ਼ੰਭੂ ਮੋਰਚੇ ਤੇ ਹੋਣਾ ਇਹਦੇ باوجود ਇਕਤਾ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਮੇਰੇ ਸਮੇਤ ਸੱਤ ਮੈਂਬਰੀ ਜਥਾ ਜਿਹੜਾ ਵਾ ਉਹ ਡੈਪੂਟੇਸ਼ਨ ਜਿਹੜਾ ਵਾ ਜਿਹੜੀ ਐਸਕੇਐਮ ਦੀ ਮੀਟਗੋਰੀ ਚੰਡੀਗੜ੍ਹ ਉੱਥੇ ਗੱਲਬਾਤ ਨੂੰ ਜਾਊਗਾ ਔਰ ਇਸ ਹਾਸਤੇ ਨਾਲ ਵੀ ਅੰਦੋਲਨ ਜੜੀ ਸਰਕਾਰ ਨਾਲ ਸਾਡਾ ਚੱਲ ਰਿਹਾ ਸਰਕਾਰ ਬਹੁਤ ਵੱਡੀ ਆ ਔਰ ਕਿਸਾਨਾਂ ਮਜ਼ਦੂਰਾਂ ਦੀਆਂ ਸਮੱਸਿਆਵਾਂ ਵੀ ਬਹੁਤ ਵੱਡੀਆਂ ਨੇ ਜੜੀਆਂ ਮੰਗਾ ਅਸੀਂ ਨਪਟਾਉਣਾ ਚੰਦੇ ਆ ਉਹਨਾਂ ਦੇ ਨਵੇੜੇ ਲਈ ਸੰਪੂਰਨ ਏਕਤਾ ਚਾਹੀਦੀ ਆ ਇਹ ਦੇਸ਼ ਦੇ ਕਿਸਾਨ ਮਜ਼ਦੂਰ ਤੇ ਆਮ ਪੰਜਾਬੀ ਵੀ ਚੰਦੇ ਹੈਗੇ ਆ ਵੀ ਸੰਪੂਰਨ ਇਕਤਾ ਹੋਵੇ ਤੇ ਕੱਲ ਵਾਸਤੇ ਵੀ ਲੋਕਾਂ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਪਹੁੰਚਣ ਔਰ ਬਹੁਤ ਸਾਰੇ ਆਗੂਆਂ ਦੀ ਡਿਊਟੀ ਅਸੀਂ ਤਿਆਰੀਆਂ ਕਰਨ ਵਾਸਤੇ ਸ਼ੰਭੂ ਮੋਰਚੇ ਤੇ ਵੀ ਲਾਈ ਹੋਈ ਆ ਧੰਨਵਾਦ